ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਭ ਦਾ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਦੋਸਤੋ, ਅੱਜ ਆਪਾਂ ਬਹੁਤ ਮਹੱਤਵਪੂਰਨ ਜਾਣਕਾਰੀ ਲੈ ਕੇ ਆਏ ਹਾਂ 500 ਪੋਸਟਾਂ ਦੇ ਲਈ। ਇਹ ਪੋਸਟਾਂ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਵੱਲੋਂ ਜਾਰੀ ਕੀਤਾ ਗਿਆ ਜੀ ਇਹ ਨੋਟੀਫਿਕੇਸ਼ਨ, ਵਣ ਵਿਭਾਗ ਸੈਕਟਰ 68 SAS ਨਗਰ ਦੇ ਵੱਲੋਂ। ਇਸ਼ਤਿਹਾਰ ਨੰਬਰ 7 2025 ਹੈ ਜੀ। ਇਹ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੈ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਅਤੇ ਵੀਡੀਓ ਨੂੰ ਲਾਈਕ ਕਰ ਦੇਣ ਜੀ ਅਤੇ ਨਾਲ ਸ਼ੇਅਰ ਵੀ ਕਰ ਦਿਆ ਕਰੋ ਦੋਸਤੋ, ਤਾਂ ਜੋ ਵੀਡੀਓ ਲੋੜਵੰਦ ਵਿਅਕਤੀ ਦੇ ਤੱਕ ਪਹੁੰਚ ਸਕੇ। ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ ਦੋਸਤੋ। ਇਸ ਨੋਟੀਫਿਕੇਸ਼ਨ ਦੇ ਬਾਰੇ ਪੂਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ, ਲਾਸਟ ਤੱਕ ਜ਼ਰੂਰ ਦੇਖਣਾ। ਸੋ ਇਹ ਭਰਤੀ ਆਨਲਾਈਨ ਸਟਾਰਟ ਹੋ ਗਈ ਹੈ। ਆਨਲਾਈਨ ਅਪਲਾਈ ਕਰਨ ਦੀ ਸ਼ੁਰੂਆਤ ਜਿਹੜੀ ਡੇਟ ਹੈ 30/7/2025 ਹੈ ਜੀ। ਆਨਲਾਈਨ ਅਪਲਾਈ ਕਰਨ, ਸਬਮਿਟ ਕਰਨ ਦੀ ਜਿਹੜੀ ਆਖਰੀ ਮਿਤੀ ਹੈ 28/8/2025 ਸ਼ਾਮ ਦੇ 5 ਵਜੇ ਤੱਕ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਫੀਸ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ 26/8/2025 ਹੈ। 26। ਇਹ ਜਿਹੜੀਆਂ ਪੋਸਟਾਂ ਨੇ ਜੀ, ਵਧੀਆ director general of police ਜੇਲ੍ਹਾਂ ਪੰਜਾਬ ਚੰਡੀਗੜ੍ਹ ਤੋਂ ਪ੍ਰਾਪਤ ਮੰਗ ਪੱਤਰ ਅਸਾਮੀਆਂ ਦਾ ਵਰਗੀਕਰਨ ਅਤੇ ਪ੍ਰਾਪਤ ਨਿਯਮਾਂ ਅਨੁਸਾਰ ਗਰੁੱਪ ਸੀ ਦੀਆਂ ਅਸਾਮੀਆਂ ਨੂੰ ਭਰਨ ਸੰਬੰਧੀ ਬੋਰਡ ਦੀ ਵੈੱਬਸਾਈਟ 'ਤੇ ਯੋਗ ਉਮੀਦਵਾਰਾਂ ਵੱਲੋਂ ਆਨਲਾਈਨ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਹੈ ਜੀ। ਅਤੇ ਅਸਾਮੀਆਂ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ ਜੀ। ਸੁਪਰਡੈਂਟ ਦੀਆਂ ਪੋਸਟਾਂ 29 ਹੈ ਜੀ। ਵਾਰਡਨ ਦੀਆਂ ਪੋਸਟਾਂ ਜਿਹੜੀਆਂ ਹੈ 451 ਜੀ। ਮੈਟਰਨ ਦੀਆਂ ਪੋਸਟਾਂ ਜੀ 20 ਹੈ ਜੀ। ਕੁੱਲ ਪੋਸਟਾਂ ਹੈਗੀਆਂ 500। ਨੈਕਸਟ ਗੱਲ ਕਰੀਏ ਜੀ ਕੈਟਾਗਰੀ ਵਾਈਜ਼, ਜੇ ਆਪਾਂ ਗੱਲ ਕਰੀਏ ਜੀ ਕੈਟਾਗਰੀ ਵਾਈਜ਼, ਹਰੇਕ ਕੈਟਾਗਰੀ ਦੇ ਲਈ ਇਹ ਪੋਸਟਾਂ ਦਿੱਤੀਆਂ ਹੋਈਆਂ ਨੇ ਜੀ। ਜਨਰਲ ਦੇ ਲਈ 13 ਨੇ ਜੀ, ਵੂਮੈਨ ਦੇ ਲਈ 3 ਨੇ ਜੀ, EWS ਵਾਲਿਆਂ ਦੇ ਲਈ ਮੇਲ ਦੇ ਲਈ 3 ਨੇ ਜੀ ਅਤੇ ਵੂਮੈਨ ਦੇ ਲਈ 1 ਹੈ ਜੀ। SC M&B ਦੇ ਲਈ 3 ਹੈ ਜੀ, ਵੂਮੈਨ ਦੇ ਲਈ ਇੱਕ ਪੋਸਟ ਹੈ ਜੀ। ਹਰੇਕ ਕੈਟਾਗਰੀ ਦੇ ਲਈ ਤੁਸੀਂ ਦੇਖ ਸਕਦੇ ਹੋ ਜੀ। SCRO ਦੇ ਲਈ ਦੋ ਪੋਸਟਾਂ ਨੇ ਮੈਨ ਦੇ ਲਈ, ਇੱਕ ਪੋਸਟ ਵੂਮੈਨ ਦੀ, ਅਤੇ BC ਦੇ ਲਈ ਤਿੰਨ ਪੋਸਟਾਂ ਨੇ ਜੀ, ਇੱਕ ਪੋਸਟ ਵੂਮੈਨ ਦੇ ਲਈ। FF ਵਾਲਿਆਂ ਦੇ ਲਈ ਵੀ ਇੱਕ ਪੋਸਟ ਹੈ ਜੀ, ਵੂਮੈਨ ਦੇ ਲਈ ਇੱਕ ਪੋਸਟ ਹੈ ਜੀ। ASM SC and MB ਇਹਦੇ ਲਈ ਇੱਕ ਪੋਸਟ ਹੈ ਜੀ, ਵੂਮੈਨ ਦੇ ਲਈ ਕੋਈ ਪੋਸਟ ਨਹੀਂ ਹੈ ਜੀ। ਤੁਸੀਂ ਲਿਸਟ ਦੇ ਵਿੱਚ ਚੈੱਕ ਕਰ ਸਕਦੇ ਹੋ। ਟੋਟਲ ਇਹਨਾਂ ਦੀਆਂ 29 ਪੋਸਟਾਂ ਨੇ ਜੀ ਮੈਨ ਦੀਆਂ ਅਤੇ 8 ਪੋਸਟਾਂ ਨੇ ਜੀ ਵੂਮੈਨ ਦੀਆਂ। ਇਹ ਜਿਹੜੀਆਂ ਪੋਸਟਾਂ ਨੇ ਜੀ ਸਹਾਇਕ ਸੁਪਰਡੈਂਟ ਦੀਆਂ ਪੋਸਟਾਂ ਨੇ ਜੀ। ਅਤੇ ਨੰਬਰ 2 'ਤੇ ਜੀ ਗੱਲ ਕਰਦੇ ਵਾਰਡਨ ਤੇ ਮੈਟਰਨ ਦੀਆਂ ਪੋਸਟਾਂ ਜੀ। ਵਾਰਡਨ ਤੇ ਮੈਟਰਨ ਦੀਆਂ ਪੋਸਟਾਂ ਜਿਹੜੀਆਂ ਹੈ ਜਨਰਲ ਦੇ ਲਈ 57 ਨੇ ਜੀ ਵੂਮੈਨ ਦੀਆਂ। ਵਾਰਡਨ ਓਨਲੀ ਮੇਲ 57 ਜਨਰਲ ਕਾਸਟ ਦੇ, ਅਤੇ ਫੀਮੇਲ ਦੇ ਲਈ ਇਹਦੇ 'ਚ ਕੋਈ ਕੋਟਾ ਨਹੀਂ ਹੈ ਜੀ ਜਨਰਲ ਦੇ ਲਈ। EWS ਵਾਲਿਆਂ ਦੇ ਲਈ 46 ਹੈ ਜੀ, ਵੂਮੈਨ ਦੀਆਂ ਦੋ ਨੇ ਜੀ। ਅਤੇ SC M&B ਦੀਆਂ 45 ਪੋਸਟਾਂ ਨੇ ਜੀ ਵਾਰਡਨ ਦੀਆਂ, ਦੋ ਪੋਸਟਾਂ ਫੀਮੇਲ ਦੀਆਂ ਜੀ।
SC R&O ਦੀਆਂ 45 ਮੇਲ, 2 ਫੀਮੇਲ, BC ਵਾਲਿਆਂ ਦੀਆਂ 49 ਪੋਸਟਾਂ ਜੀ ਤੇ ਇੱਕ ਪੋਸਟ ਵੂਮੈਨ ਦੀ ਹੈ ਜੀ। ਬਾਕੀ ਤੁਸੀਂ ਲਿਸਟ ਦੇ ਵਿੱਚੋਂ ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਵੀ ਲੈ ਸਕਦੇ ਹੋ ਜੀ। ਟੋਟਲ 451 ਪੋਸਟਾਂ ਨੇ ਮੇਲ ਦੀਆਂ ਜੀ, ਵਾਰਡਨ ਦੀਆਂ, 20 ਹੈਗੀਆਂ ਵੂਮੈਨ ਦੀਆਂ ਵਾਰਡਨ ਦੀਆਂ। ਰਿਜ਼ਰਵੇਸ਼ਨ ਦੇ ਲਈ ਇਹਨਾਂ ਨੇ ਹਦਾਇਤਾਂ ਕੁਛ ਦਿੱਤੀਆਂ ਹੋਈਆਂ ਨੇ, ਤੁਸੀਂ ਇਹ ਤੋਂ ਪੜ੍ਹ ਸਕਦੇ ਹੋ ਜੀ। ਇਸ ਪੋਸਟ ਦੇ ਲਈ ਇਹਨਾਂ ਨੇ ਸਪੈਸ਼ਲੀ ਲਿਖਿਆ ਹੋਇਆ ਜੀ, ਹੈਂਡੀਕੈਪ ਅਤੇ ਦਿਵਿਆਂਗ ਨੂੰ ਸ਼ਾਮਲ ਨਹੀਂ ਕੀਤਾ ਗਿਆ ਜੀ ਇਹਨਾਂ ਪੋਸਟਾਂ ਦੇ ਲਈ। ਇਸ ਕਰਕੇ ਦਿਵਿਆਂਗ ਜਨ ਜਿਹੜੀਆਂ ਉੱਪਰਲੀਆਂ ਪੋਸਟਾਂ ਹੈ, ਇਹਨਾਂ ਨੂੰ ਅਪਲਾਈ ਨਹੀਂ ਕਰ ਸਕਦੇ ਜੀ। ਅਤੇ ਨੰਬਰ 5 'ਤੇ ਇਹਨਾਂ ਦਾ ਵਾਰਡ ਦੀਆਂ ਅਸਾਮੀਆਂ ਦੇ ਲਈ ਕੇਵਲ ਪੁਰਸ਼ ਉਮੀਦਵਾਰ ਦੀ ਔਨਲਾਈਨ ਅਰਜ਼ੀਆਂ ਦੀ ਅਤੇ ਮੈਟਰਨ ਦੀਆਂ ਅਸਾਮੀਆਂ ਜਿਹੜੀਆਂ, ਉਹਦੇ ਲਈ ਕੇਵਲ ਇਸਤਰੀ ਉਮੀਦਵਾਰ ਹੀ ਔਨਲਾਈਨ ਅਰਜ਼ੀਆਂ ਦੇਣਗੇ, ਅਦਰਵਾਈਜ਼ ਐਕਸੈਪਟ ਨਹੀਂ ਕੀਤੀਆਂ ਜਾਣਗੀਆਂ। ਗੱਲ ਕਰੀਏ ਜੀ ਕੁਆਲੀਫਿਕੇਸ਼ਨ ਅਤੇ ਫਿਜ਼ੀਕਲ ਐਫੀਸ਼ੀਐਂਸੀ ਇਹਨਾਂ ਨੇ ਕੀ ਮੰਗੀ ਹੈ ਜੀ। ਸਹਾਇਕ ਸੁਪਰਡੈਂਟ ਦੇ ਲਈ ਇਹਨਾਂ ਨੇ ਦੱਸਿਆ ਜੀ, ਕੁਆਲੀਫਿਕੇਸ਼ਨ ਜਿਹੜੀ ਹੈ ਸਰਵਿਸ ਰੂਲ ਦੇ ਮੁਤਾਬਕ ਤੁਹਾਡੀ ਡਿਗਰੀ ਕੀਤੀ ਹੋਵੇ ਜੀ, ਰਿਕੋਗਨਾਈਜ਼ਡ ਯੂਨੀਵਰਸਿਟੀ ਦੇ ਦੁਆਰਾ ਤੁਹਾਡੀ ਡਿਗਰੀ ਹੋਣੀ ਚਾਹੀਦੀ ਹੈ। ਅਤੇ ਫਿਜ਼ੀਕਲ ਦਾ ਕੋਈ ਵੀ ਇਹਨਾਂ ਨੇ ਇੱਥੇ ਜ਼ਿਕਰ ਨਹੀਂ ਕੀਤਾ ਗਿਆ ਜੀ ਕੋਈ ਵੀ ਨੋਟੀਫਿਕੇਸ਼ਨ ਦੇ ਵਿੱਚ। ਵਾਰਡਰ ਦੀ ਪੋਸਟ ਦੇ ਲਈ ਇਸ ਅਸਾਮੀ ਦੇ ਵਿਰੁੱਧ ਕੇਵਲ ਪੁਰਸ਼ ਉਮੀਦਵਾਰ ਹੀ ਅਪਲਾਈ ਕਰ ਸਕਦੇ ਨੇ ਜੀ। ਇਹਦੇ ਲਈ ਕੁਆਲੀਫਿਕੇਸ਼ਨ ਮੰਗੀ ਗਈ ਹੈ, ਪਲੱਸ 2 ਪਾਸ ਹੋਣੀ ਚਾਹੀਦੀ ਹੈ ਜੀ, 10ਵੀਂ ਦੇ ਵਿੱਚੋਂ ਤੁਸੀਂ ਪੰਜਾਬੀ ਲੈਂਗੁਏਜ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ। ਅਤੇ ਫਿਜ਼ੀਕਲੀ ਮੈਜ਼ਰਮੈਂਟ ਇਹਨਾਂ ਨੇ 5 ਫੁੱਟ 7 ਇੰਚ ਦੱਸੀ ਹੋਈ ਹੈ ਜੀ, ਅਤੇ 5 ਫੁੱਟ 4 ਇੰਚ ਜਾਂ 4.5 inch in case of Dogras and Gorkhas, ਅਤੇ ਚੈਸਟ 33 ਹੋਣੀ ਚਾਹੀਦੀ ਹੈ ਜੀ, ਅਤੇ 34 ਜਾਂ 34.5 ਤੁਹਾਡੀ ਐਕਸਪੈਂਡ ਹੋਣੀ ਚਾਹੀਦੀ ਹੈ ਜੀ। ਅਨਐਕਸਪੈਂਡ ਯਾਨੀ ਕਿ ਬਿਨਾਂ ਫੁਲਾਏ 33 ਅਤੇ ਛਾਤੀ ਫੁਲਾ ਕੇ 34.5 ਹੋਣੀ ਚਾਹੀਦੀ ਹੈ ਤੁਹਾਡੀ। ਅਤੇ ਵਿਜ਼ਨ ਹੈ ਜਿਹੜੀ ਤੁਹਾਡੀ ਅੱਖਾਂ ਦੀ ਆਈਸਾਈਟ ਹੈ ਜੀ, ਉਹ ਨਾਰਮਲ ਹੋਣੀ ਚਾਹੀਦੀ ਹੈ ਦੋਨਾਂ ਅੱਖਾਂ ਦੀ, ਵਿਦ ਔਰ ਵਿਦਆਊਟ ਸਪੈਕਟਲੈਸ, ਯਾਨੀ ਕਿ ਐਨਕਾਂ ਲਾ ਲਈਆਂ ਅਤੇ ਐਨਕਾਂ ਤੋਂ ਬਿਨਾਂ। Must not be colour blind, ਤੁਹਾਨੂੰ ਕਲਰ ਬਲਾਈਂਡ ਨਹੀਂ ਹੋਣੀ ਚਾਹੀਦੀ ਜੀ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਜੀ। ਮੈਟਰਨ ਦੀ ਗੱਲ ਕਰੀਏ ਜੀ, ਸੇਮ ਕੁਆਲੀਫਿਕੇਸ਼ਨ ਇਹਨਾਂ ਨੇ ਮੰਗੀ ਹੈ ਜੀ, ਪਲੱਸ 2 ਪਾਸ ਹੋਣੇ ਚਾਹੀਦੇ ਹੋ ਜੀ, 10ਵੀਂ ਦੇ ਵਿੱਚ ਤੁਸੀਂ ਪੰਜਾਬੀ ਲੈਂਗੁਏਜ ਦੇ ਨਾਲ ਪਾਸ ਕੀਤੇ ਹੋਣੇ ਚਾਹੀਦੇ ਹੋ। ਅਤੇ ਫਿਜ਼ੀਕਲ ਮੈਜ਼ਰਮੈਂਟ ਇਹਨਾਂ ਨੇ ਮੰਗੀ ਹੈ ਜੀ, ਮੀਡੀਅਮ ਹਾਈਟ ਹੈ ਜਿਹੜੀ 5 ਫੁੱਟ 3 ਇੰਚ ਹੋਣੀ ਚਾਹੀਦੀ ਹੈ ਲੜਕੀਆਂ ਦੀ, ਇਸਤਰੀਆਂ ਦੀ, ਅਤੇ weight ਹੈ ਜਿਹੜਾ 50 ਕਿਲੋ ਤੋਂ ਅਬਵ ਚੱਲੇਗਾ ਜੀ, ਜਾਂ 50 ਕਿਲੋ ਹੋਣਾ ਚਾਹੀਦਾ ਜਾਂ ਉਸ ਤੋਂ ਵੱਧ ਹੋਣਾ ਚਾਹੀਦਾ। ਵਿਜ਼ਨ ਹੈ ਜਿਹੜੀ ਨਾਰਮਲ ਹੋਣੀ ਚਾਹੀਦੀ ਤੁਹਾਡੀ ਅੱਖਾਂ ਦੀ, ਐਨਕਾਂ ਲਾ ਕੇ ਅਤੇ ਐਨਕਾਂ ਲਗਾ ਕੇ, ਅਤੇ ਕਲਰ ਬਲਾਈਂਡ ਨਹੀਂ ਹੋਣਾ ਚਾਹੀਦਾ। ਇਹ ਪੋਸਟਾਂ ਦੇ ਲਈ, ਮੈਟਰਨ ਦੀਆਂ ਪੋਸਟਾਂ ਦੇ ਲਈ ਕੇਵਲ ਇਸਤਰੀਆਂ ਹੀ ਅਪਲਾਈ ਕਰ ਸਕਦੀਆਂ ਨੇ। ਨੈਕਸਟ ਏਜ ਦੀ ਗੱਲ ਕਰੀਏ ਜੀ, ਸਹਾਇਕ ਸੁਪਰਡੈਂਟ ਦੇ ਲਈ ਇਹਨਾਂ ਨੇ ਫਿਜ਼ੀਕਲ ਮੈਜ਼ਰਮੈਂਟ ਵਗੈਰਾ ਨਹੀਂ ਮੰਗਿਆ ਗਿਆ ਜੀ। ਪਿਛਲੀ ਵਾਰ ਹੈਗਾ ਸੀਗਾ ਸਹਾਇਕ ਸੁਪਰਡੈਂਟ ਦੇ ਲਈ ਫਿਜ਼ੀਕਲ ਐਫੀਸ਼ੀਐਂਸੀ ਇਹਨਾਂ ਨੇ ਦੱਸੀ ਹੋਈ ਸੀਗੀ।
ਤੇ ਅਕੋਰਡਿੰਗ ਟੂ ਨੋਟੀਫਿਕੇਸ਼ਨ ਇਹਦੇ ਵਿੱਚ ਕੁਝ ਵੀ ਨਹੀਂ ਦੱਸਿਆ ਗਿਆ। ਬਾਅਦ ਦੇ ਵਿੱਚ ਇਹਨਾਂ ਨੇ ਜੇ ਕਹਿਤਾ ਜਾਂ ਐਡ ਕਰਤਾ, ਤਾਂ ਉਹਦੇ ਲਈ ਇਹਨਾਂ ਨੂੰ ਕੋਈ ਪ੍ਰੋਪਰ ਕੁਛ ਸੋਲਿਊਸ਼ਨ ਲੱਭਣਾ ਪੈਣਾ ਜੀ। ਤੇ ਉਸ ਤੋਂ ਬਾਅਦ ਏਜ ਦੀ ਗੱਲ ਕਰਦੇ ਹਾਂ ਜੀ। ਹੁਣ ਜਨਰਲ ਕਾਸਟ ਦੇ ਲਈ 21 ਸਾਲ ਤੋਂ ਲੈ ਕੇ 27 ਸਾਲ ਤੱਕ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ ਜੀ ਸਹਾਇਕ ਸੁਪਰਡੈਂਟ ਦੀ ਪੋਸਟ ਦੇ ਲਈ। ਐਸਸੀਬੀਸੀ ਕੈਂਡੀਡੇਟ ਹੈ ਜਿਹੜੇ, ਉਹ 32 ਸਾਲ ਤੱਕ ਦੇ ਅਪਲਾਈ ਕਰ ਸਕਦੇ। In case of government service who have not less than 5 year service under government, upper age limit shall be, ਭਾਵ ਕਿ ਜਿਹੜੇ ਸਰਕਾਰੀ ਕਰਮਚਾਰੀ 5 ਸਾਲ ਸਰਵਿਸ ਕਰ ਚੁੱਕੇ ਆ, ਉਹਨਾਂ ਦੀ ਅਪਰ ਏਜ ਲਿਮਿਟ ਹੈ ਜਿਹੜੀ 35 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਤੇ ਐਕਸ ਸਰਵਿਸਮੈਨ ਹੈਗੇ ਜੀ ਜਿਹੜੇ, ਐਕਸ ਸਰਵਿਸਮੈਨ ਦੇ ਲਈ ਜਿਹੜੇ ਹੈਗੇ ਜੀ, ਜੋ ਵੀ ਐਕਸ ਸਰਵਿਸ ਰੂਲ ਨੇ 1982 ਦੇ ਵਿੱਚ ਜਿਹੜੇ ਨੇ, ਉਸ ਹਿਸਾਬ ਦੇ ਨਾਲ ਇਹ ਅਪਲਾਈ ਕਰ ਸਕਦੇ ਨੇ। ਵਾਰਡਨ ਦੀ ਅਸਾਮੀ ਦੇ ਲਈ ਗੱਲ ਕਰੀਏ ਜੀ, ਜਨਰਲ 18 ਤੋਂ 27 ਸਾਲ ਤੱਕ ਜੀ, ਐਸਸੀਬੀਸੀ 32 ਸਾਲ ਹੈ ਜੀ। Pensioned soldier of armed forces 40 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਜੀ। ਜਿਨ੍ਹਾਂ ਨੇ ਰਿਜ਼ਾਈਨ ਦਿੱਤਾ ਆਰਮਡ ਫੋਰਸ ਤੋਂ, ਉਹਨਾਂ ਦੀ 30 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਜੀ। ਬਾਕੀ ਅਲੱਗ-ਅਲੱਗ ਕ੍ਰਾਈਟੇਰੀਆ ਹੈਗੇ ਜੀ, ਤੁਸੀਂ ਇਹਦੇ ਵਿੱਚੋਂ ਪੜ੍ਹ ਸਕਦੇ ਹੋ ਅਤੇ ਅਪਲਾਈ ਕਰ ਸਕਦੇ ਹੋ ਜੀ। ਤੇ ਗਵਰਨਮੈਂਟ EMPLOYE of Punjab ਅਤੇ ਸੈਂਟਰ ਗਵਰਨਮੈਂਟ ਉਮੀਦਵਾਰ ਦੀ ਉੱਪਰਲੀ ਸੀਮਾ ਜਿਹੜੀ 45 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਜੀ ਅਸਾਮੀ ਮੈਟਰਨ ਦੀ। ਇਹਦੇ ਲਈ ਜਨਰਲ ਕਾਸਟ ਵਾਲੇ 18 ਤੋਂ 27 ਸਾਲ ਤੱਕ ਦੀ ਏਜ ਮੰਗੀ ਗਈ ਹੈ ਜੀ, ਤੇ ਐਸਸੀਬੀਸੀ ਕਾਸਟਾਂ ਵਾਲਿਆਂ ਦੇ ਲਈ 32 ਸਾਲ ਹੈ ਜੀ। ਐਕਸ ਸਰਵਿਸਮੈਨ ਸੇਮ ਰੂਲ ਨੇ ਜੀ। ਵਿਡੋਜ਼ ਵੂਮਨ ਦੇ ਲਈ 35 ਸਾਲ ਤੇ Government employees of Punjab and central government 45 ਸਾਲ ਤੋਂ ਉਮਰ ਵੱਧ ਨਹੀਂ ਹੋਣੀ ਚਾਹੀਦੀ ਜੀ। ਉਸ ਤੋਂ ਬਾਅਦ ਜੀ ਰਾਜ ਅਤੇ ਕੇਂਦਰ ਸਰਕਾਰ ਦੇ ਕਰਮਚਾਰੀ ਨੂੰ ਉੱਪਰਲੀ ਸੀਮਾ ਵਿੱਚ ਛੋਟ ਲੈਣ ਲਈ ਆਪਣੇ ਵਿਭਾਗ ਤੋਂ ਐਨਓਸੀ ਲੈ ਕੇ ਕੌਂਸਲਿੰਗ ਸਮੇਂ ਪੇਸ਼ ਕਰਨਾ ਹੋਵੇਗਾ ਜੀ। ਅਸਾਮੀਆਂ ਦਾ ਤਨਖਾਹ ਸਕੇਲ ਹੈ ਜਿਹੜੇ ਜੀ, ਉਹ ਇਸ ਤਰ੍ਹਾਂ ਦੱਸਿਆ ਗਿਆ ਜੀ। ਸਹਾਇਕ ਸੁਪਰਡੈਂਟ ਦੇ ਲਈ 35,400 ਦਾ ਸਕੇਲ ਹੈ ਜੀ, ਵੱਧ ਕੇ 1,12,400 ਤੱਕ ਚਲੀ ਜਾਵੇਗੀ ਜੀ। ਵਾਰਡਨ ਮੈਟਰਨ ਦੀ ਜਿਹੜੀ ਪੋਸਟ ਹੈ ਜੀ, ਉਹਦਾ 19,900 ਸਕੇਲ ਹੈ ਜੀ, ਪੇ ਸਕੇਲ ਹੈ ਜੀ, ਤੇ ਵੱਧਦੀ ਵੱਧਦੀ ਹੋਰ ਵਧੀ ਜਾਵੇਗੀ, 63,200 ਤੱਕ ਪਹੁੰਚ ਜਾਵੇਗੀ। ਫੀਸ ਦਾ ਵੇਰਵਾ ਇਹਨਾਂ ਨੇ ਜਨਰਲ ਕੈਟਾਗਰੀ, ਸੁਤੰਤਰਤਾ ਸੰਗਰਾਮੀ ਤੇ ਜਿਹੜੇ ਖਿਡਾਰੀ ਨੇ, ਉਹਨਾਂ ਲਈ 1000 ਰੁਪਏ ਰੱਖਿਆ ਗਿਆ ਜੀ। ਐਸਸੀਬੀਸੀ, ਆਰਥਿਕ ਤੌਰ 'ਤੇ ਕਮਜ਼ੋਰ ਵਰਗ, ਈਡਬਲਯੂਐਸ ਵਾਲਿਆਂ ਦੇ 250 ਰੁਪਏ ਜੀ। ਸਾਬਕਾ ਫੌਜੀ ਅਤੇ ਆਸ਼ਰਿਤ ਐਕਸ ਸਰਵਿਸਮੈਨ ਐਂਡ ਡਿਪੈਂਡੈਂਟ ਜਿਹੜੇ ਹੈਗੇ ਨੇ ਜੀ, 200 ਰੁਪਏ ਫੀਸ ਰੱਖੀ ਗਈ ਹੈ ਜੀ। ਨੈਕਸਟ ਜੇ ਗੱਲ ਕਰਦੇ ਜੀ, ਕਿਹੜਾ ਚੋਣ ਪਰ ਕ੍ਰਾਈਟੇਰੀਆ ਜਿਹੜਾ ਹੈ ਉਹ ਕਿਸ ਤਰ੍ਹਾਂ ਰੱਖਿਆ ਗਿਆ ਜੀ। ਪ੍ਰਕਾਸ਼ਿਤ ਕੀਤੀਆਂ ਅਸਾਮੀਆਂ ਲਈ ਸਫਲਤਾਪੂਰਵਕ ਅਪਲਾਈ ਕਰਨ ਵਾਲੇ ਉਮੀਦਵਾਰਾਂ ਦੀ ਆਬਜੈਕਟਿਵ ਟਾਈਪ ਲਿਖਤੀ ਪ੍ਰੀਖਿਆ ਲਈ ਜਾਵੇਗੀ ਤੁਹਾਡੀ, ਮਲਟੀਪਲ ਚੂਜ਼ ਕੁਐਸਚਨ, ਐਮਸੀਕਿਊ ਜਿਹੜੇ ਹੁੰਦੇ ਜੀ। ਨੰਬਰ 2 ਤੇ ਤੁਹਾਡੇ ਜੀ ਕੁਆਲੀਫਾਈਂਗ ਨੇਚਰ ਦਾ ਜਿਹੜਾ ਹੈ ਐਗਜ਼ਾਮ ਹੋਵੇਗਾ ਤੁਹਾਡਾ।
ਜਿਹਦੇ ਵਿੱਚ ਤੁਹਾਨੂੰ 50% ਅੰਕ ਲੈਣੇ ਪ੍ਰਾਪਤ ਕਰਨੇ ਲਾਜ਼ਮੀ ਹੋਣਗੇ ਜੀ। ਉਸ ਤੋਂ ਬਾਅਦ ਜੀ ਲਿਖਤੀ ਪ੍ਰੀਖਿਆ ਵਿੱਚ ਜੇਕਰ ਮੈਰਿਟ ਦੀ ਬਰਾਬਰਤਾ ਸੰਬੰਧੀ ਕੋਈ ਮਾਮਲਾ ਸਾਹਮਣੇ ਆਉਂਦਾ ਜੀ, ਉਹਨਾਂ ਨੂੰ ਨੈਕਸਟ ਪ੍ਰੋਸੈਸ ਦੇ ਲਈ ਸੱਦਿਆ ਜਾਵੇਗਾ ਜੀ ਅਤੇ ਅਪਲਾਈ ਕਰਨ ਦੀ ਵਿਧੀ ਵਗੈਰਾ ਤੁਹਾਨੂੰ ਦੱਸੀ ਜਾਵੇਗੀ। ਅਤੇ ਇਹ ਹੋਰ ਵੀ ਬਹੁਤ ਸਾਰੀਆਂ ਸ਼ਰਤਾਂ ਇਹਨਾਂ ਨੇ ਦੱਸੀਆਂ ਹੋਈਆਂ ਨੇ, ਤੁਸੀਂ ਇਹਦੇ ਵਿੱਚੋਂ ਨੋਟੀਫਿਕੇਸ਼ਨ ਦੇ ਵਿੱਚੋਂ ਪੜ੍ਹ ਕੇ ਜੋਬ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਲਿਖਤੀ ਪ੍ਰੀਖਿਆ ਤੋਂ ਬਾਅਦ ਜੋ ਵੀ ਤੁਹਾਨੂੰ ਇਹ ਇੰਟਰਵਿਊ ਵਗੈਰਾ 'ਤੇ ਵੀ ਬੁਲਾਉਣਗੇ, ਉਹ ਤੁਹਾਨੂੰ ਸਮੇਂ-ਸਮੇਂ 'ਤੇ ਇਹ ਅਪਡੇਟ ਕਰਦੇ ਰਹਿਣਗੇ ਜੀ ਇਹਨਾਂ ਦੀ ਵੈਬਸਾਈਟ ਦੇ ਉੱਤੇ ਜਾਂ ਪਰਸਨਲੀ। ਉਮੀਦ ਕਰਦੇ ਹਾਂ ਦੋਸਤੋ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਦੋਸਤੋ, ਮਿਲਦੇ ਹਾਂ ਵੀਡੀਓ ਦੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਜੀ ਨਵੇਂ ਭਰਤੀ ਦੇ ਨਾਲ। ਧੰਨਵਾਦ ਜੀ।